ਹਜ਼ਰਤ ਇਮਾਮ ਰੱਬਾਨੀ ਮੁਜੱਦਿਦ ਅਲਫ ਸਾਨੀ ਰਹਿਮਤੁੱਲਾਹ ਅਲੈਹ ਦਾ ਆਪਣੇ 412ਵਾਂ ਸਾਲਾਨਾ ਉਰਸ ਮੁਬਾਰਕ ਹੈ ਅੱਜ। ਤੇ ਇਸ ਮੌਕੇ ਤੇ ਸਾਡੇ ਐਮਐਲਏ ਸਾਹਿਬ ਇੱਥੇ ਆਏ ਨੇ, ਸਭ ਲੋਕਾਂ ਨੂੰ ਇੱਥੇ ਮੁਬਾਰਕਬਾਦ ਪੇਸ਼ ਕੀਤੀ ਆ ਕੇ ਇਹਨਾਂ ਨੇ। ਤੇ ਸਾਡੇ Pakistan ਤੋਂ ਜਿਹੜੇ ਆਪਣੇ ਉੱਥੇ ਤੋਂ ਸ਼ਰਧਾਲੂ ਇੱਥੇ ਆਏ ਨੇ ਉਰਸ ਮੁਬਾਰਕ ਵਿੱਚ ਸ਼ਿਰਕਤ ਕਰਨ ਲਈ, ਉਹਨਾਂ ਨੂੰ ਉਹਨਾਂ ਨੇ ਆ ਕੇ ਮੁਬਾਰਕਬਾਦ ਪੇਸ਼ ਕੀਤੀ ਹੈ। ਤੇ ਅਸੀਂ ਸਭ ਵਾਸਤੇ ਦੁਆ ਗੋ ਹਾਂ, ਐਮਐਲਏ ਸਾਹਿਬ ਵਾਸਤੇ ਵੀ ਦੁਆ ਗੋ ਹਾਂ ਤੇ ਪੂਰੇ ਆਲਮ ਵਾਸਤੇ ਦੁਆ ਗੋ ਹਾਂ ਕਿ ਅੱਲਾਹ ਤਾਲਾ ਪੂਰੇ ਦੁਨੀਆ ਦੇ ਅੰਦਰ ਅਮਨ ਔਰ ਸ਼ਾਂਤੀ ਕਾਇਮ ਫਰਮਾਏ, ਆਪਸ ਵਿੱਚ ਪਿਆਰ ਭਾਈਚਾਰਾ ਜਿਹੜਾ ਹੈਗਾ ਉਸ ਨੂੰ ਅੱਲਾਹ ਤਾਲਾ ਉਸ ਨੂੰ ਵਧਾਵੇ ਤੇ ਜੋ ਵੀ ਮੁਸ਼ਕਲਾਂ ਪਰੇਸ਼ਾਨੀਆਂ ਹੈਗੀਆਂ ਨੇ ਸਭ ਦੀਆਂ ਦੂਰ ਫਰਮਾਏ।
ਅੱਜ ਅਸੀਂ ਦੁਨੀਆ ਦਾ ਮਹਾਨ ਜੋ ਧਾਰਮਿਕ ਥਾਂ ਹੈ Rauza Sharif, ਉੱਥੇ ਆਏ ਹਾਂ। ਅੱਜ 412ਵਾਂ ਉਰਸ ਜਿਹੜਾ ਇੱਥੇ ਹੋਣ ਜਾ ਰਿਹਾ। ਬਹੁਤ ਸਾਰੀ ਸੰਗਤ ਜਿਹੜੀ ਹੈ ਇੰਡੀਆ ਤੋਂ ਆਈ ਹੈ, ਬਹੁਤ ਸਾਰੀ ਸੰਗਤ ਜਿਹੜੀ ਸਾਡੇ 75 ਦੇ ਕਰੀਬ Pakistan ਤੋਂ ਸਾਡੇ ਭਰਾ ਆਏ ਨੇ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਇੱਥੇ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਉਹਨਾਂ ਦਾ welcome ਕਰਦੇ ਹਾਂ। ਔਰ ਜਿਵੇਂ ਸਭ ਮਿਲ ਕੇ ਆਏ, ਲੱਗਦਾ ਕਿ ਇਹ ਆਪਣਾ ਪਰਿਵਾਰ ਹੈ, ਲੱਗੇ ਹੀ ਨਹੀਂ ਕਿ Pakistan ਤੋਂ ਆਏ ਨੇ ਸਾਡੇ ਭਰਾ। ਇਹ ਤਾਂ ਇੱਕ ਵਕਤੀ ਜਿਹੜੇ ਸਾਡੇ ਡਿਫਰੈਂਸਸ ਹੋ ਗਏ, ਇੱਕ ਸਾਡੀ ਕੰਧ ਬਣ ਗਈ, ਇੱਕ ਬਾਰਡਰ ਬਣ ਗਏ, ਲੇਕਿਨ ਜੋ ਅਸੀਂ ਦੇਖਦੇ ਹਾਂ ਓਨਾ ਹੀ ਪਿਆਰ ਸਾਡੇ 'ਚ ਹੈ, ਓਨਾ ਹੀ ਪਿਆਰ ਇਹਨਾਂ ਦੇ ਵਿੱਚ ਹੈ। ਉਹੀ ਸਾਡਾ ਰਹਿਣ ਸਹਿਣ ਹੈ, ਉਹੀ ਸਾਡੀ ਬੋਲੀ ਹੈ। ਔਰ ਅੱਲਾ ਅੱਗੇ, ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਦੁਆ ਕਰਦੇ ਹਾਂ ਕਿ ਇਹ ਜਿਹੜੇ ਬਾਰਡਰ ਨੇ ਖਤਮ ਹੋਣ, ਆਪਸੀ ਭਾਈਚਾਰਾ ਜਿਹੜਾ ਆਮ ਲੋਕ ਅਸੀਂ ਇੱਕ ਦੂਜੇ ਨਾਲ ਪਿਆਰ ਕਰਦੇ ਹਾਂ ਉਸ ਤਰ੍ਹਾਂ ਹੀ ਵਰਤਦੇ ਹਾਂ ਜਿਵੇਂ ਇੰਡੀਆ 'ਚ ਵਰਤਦੇ ਆ। ਇਹ ਬਾਰਡਰ ਖੁੱਲਣ ਤੇ ਸਾਡਾ ਜਿਹੜਾ ਭਾਈਚਾਰਾ ਹੋਰ ਮਜ਼ਬੂਤ ਹੋਵੇ।
ਬਹੁਤ ਅੱਛਾ ਲੱਗਾ, ਬਹੁਤ ਬਹੁਤ ਵਧੀਆ, ਹਰ ਨਿਜ਼ਾਮ ਬਿਹਤਰ ਮਿਲਿਆ ਸਾਨੂੰ, ਠੀਕ ਹੈ, ਬਹੁਤ ਮਜ਼ਾ ਆਇਆ। ਹਜ਼ੂਰ ਦੇ ਹਾਜ਼ਰੀ ਪੇਸ਼ ਹੋ ਗਈ, ਇਹ ਸਭ ਤੋਂ ਬੜਾ ਮਜ਼ਾ ਇਹੀ ਹੈ ਦੁਨੀਆ ਤੇ। ਠੀਕ ਹੈ।
ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ?
ਕੋਈ ਪਰੇਸ਼ਾਨੀ ਨਹੀਂ ਹੈ। ਉਹ ਵੀ ਪਰੇਸ਼ਾਨੀ ਹੁੰਦੀ, ਸਾਡੇ ਮੋਹਤਰਮ ਬਜ਼ੁਰਗ ਸਾਡੇ ਹਾਜ਼ਰ ਹੈ, ਸਾਡੀ ਪਰੇਸ਼ਾਨੀ ਉਸੇ ਟਾਈਮ ਖਤਮ ਹੋ ਜਾਂਦੀ ਹੈ।
ਅੱਜ ਬਰਾਤ ਦਾ ਦੌਰਾ ਕੀਤਾ, ਕਿੱਦਾਂ?
ਬਹੁਤ ਵਧੀਆ ਸੀ, ਉਹ ਤਾਂ ਬਹੁਤ ਵਧੀਆ ਹੋਇਆ ਜੀ। ਸਾਰੇ ਸਮਝੋ ਸਾਰੇ ਦਿਨ ਦੀ ਅੱਜ ਸਾਰਾ ਜਿਤਨੇ ਟਾਈਮ ਤੇ ਅਸੀਂ ਆਏ ਹਾਂ, ਸਭ ਤੋਂ ਅੱਛਾ ਦੌਰਾ ਇਹੀ ਸੀ ਸਾਡਾ ਬਾਹਰ ਦਾ। ਬਾਕੀ ਅਸੀਂ ਤੇ ਬਾਹਰ ਗਏ ਨਹੀਂ ਹੈ, ਬਾਹਰ ਦਾ ਸਭ ਤੋਂ ਅੱਛਾ ਦੌਰਾ ਇਹੀ ਸਾਡੇ ਵਾਸਤੇ।